ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਜਿਹੜੀ ਗੈਰ ਸਰਕਾਰੀ ਸੰਸਥਾ ਹੈ ਜਿਹਦਾ ਨਾਂ ਏ ਡੀ ਆਰ ਯਾਨੀ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਜਿਹੜੀ ਰਿਫਾਰਮਸ, ਉਸ ਨੇ ਇੱਕ ਰਿਟ ਦਾਖਲ ਕੀਤੀ ਹੈ ਬਿਹਾਰ ਦੀਆਂ ਜਿਹੜੀਆਂ ਵੋਟਰ ਸੂਚੀਆਂ 'ਚ ਸੁਧਾਈ ਕਰ ਰਹੀ ਹੈ ਸਪੈਸ਼ਲ ਤੌਰ 'ਤੇ ਇਲੈਕਸ਼ਨ ਕਮਿਸ਼ਨ ਵੱਲੋਂ, ਉਹਦੇ ਖਿਲਾਫ। ਉਹਦੇ 'ਚ ਉਹਨਾਂ ਨੇ ਕਿਹਾ ਵੀ ਜਿਹੜਾ ਇਹ ਹੁਕਮ ਕੀਤਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਚੌਵੀ ਜੂਨ ਨੂੰ, ਇਹ ਜਿਹੜਾ ਹੈ ਭਾਰਤੀ ਸੰਵਿਧਾਨ ਦੇ ਜਿਹੜੇ ਧਾਰਾਵਾਂ ਚੌਦਾਂ, ਉੱਨੀ, ਇੱਕੀ, ਤਿੰਨ ਸੌ ਪੱਚੀ, ਤਿੰਨ ਸੌ ਛੱਬੀ ਉਹਨਾਂ ਦੀ ਵੀ ਉਲੰਘਣਾ ਹੈ ਤੇ ਜਿਹੜਾ ਜਿਹੜਾ ਲੋਕ ਪ੍ਰਤੀਨਿਧਤਾ ਕਾਨੂੰਨ ਹੈ ਉੱਨੀ ਸੌ ਪੰਜਾਹ ਦਾ, ਉਸ ਦੇ ਰੂਲ ਇੱਕੀ ਦੀ ਵੀ ਉਲੰਘਣਾ ਹੈ। ਤੇ ਇਸ ਤਰ੍ਹਾਂ ਨਾਲ ਉਹ ਜਿਹੜਾ ਸੌਰੀ ਉੱਨੀ ਸੌ ਸੱਠ ਦਾ ਜਿਹੜਾ ਵੋਟਰਾਂ ਨੂੰ ਰਜਿਸਟਰ ਕਰਨ ਦਾ ਰੂਲ ਇੱਕੀ ਹੈ ਉਹਦੀ ਵੀ ਉਲੰਘਣਾ ਹੈ, ਕਿਉਂਕਿ ਜਿਹੜੀ ਵੋਟ ਬਣਨ ਦੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਬਜਾਏ ਉਹ ਵੋਟਰ ਤੇ ਪਾ ਦਿੱਤੀ ਵੀ ਤੁਸੀਂ ਆਪਣੀ ਵੋਟ ਨੂੰ ਜਸਟੀਫਾਈ ਕਰੋ, ਇਸ ਦੀ ਬਜਾਏ ਕਿ ਭਾਰਤ ਸਰਕਾਰ ਵੀ ਆਹ ਸਾਡੇ ਨਾਗਰਿਕ ਹੈ, ਅਸੀਂ ਇਹਨਾਂ ਦੀ ਵੋਟ ਬਣਾਉਣੀ ਹੈ, ਉਹਦੀ ਜ਼ਿੰਮੇਵਾਰੀ ਦੀ ਬਜਾਏ ਇਹ ਜ਼ਿੰਮੇਵਾਰੀ ਵੋਟਰਾਂ ਤੇ ਟਾਲ ਦਿੱਤੀ ਗਈ ਹੈ। ਇੱਕ ਤਾਂ ਇਹ ਹੈ, ਦੂਜਾ ਕਿ ਇਹਨਾਂ ਦੇ ਵਿੱਚ ਨਾਗਰਿਕਤਾ ਦੇਖੀ ਜਾ ਰਹੀ ਹੈ। ਬਿਨਾਂ ਸ਼ੱਕ ਕੋਈ ਵੀ ਨਾਗਰਿਕ ਹੀ ਵੋਟ ਬਣਾ ਸਕਦਾ ਹੈ, ਇਹ ਸੱਚ ਹੈ, ਪਰ ਨਾਗਰਿਕਤਾ ਨੂੰ ਦੇਖਣ ਦਾ ਕੰਮ ਇਲੈਕਸ਼ਨ ਕਮਿਸ਼ਨ ਦਾ ਨਹੀਂ ਹੈ, ਉਹ ਭਾਰਤ ਦੇ ਗ੍ਰਹਿ ਮੰਤਰਾਲੇ ਦਾ ਕੰਮ ਹੈ। ਗ੍ਰਹਿ ਮੰਤਰਾਲੇ ਦਾ ਕੰਮ ਹੁਣ ਇਲੈਕਸ਼ਨ ਕਮਿਸ਼ਨ ਕਰ ਰਿਹਾ ਹੈ, ਉਹਨਾਂ ਦੀ ਨਾਗਰਿਕਤਾ ਨੂੰ ਵੀ ਦੇਖ ਰਿਹਾ ਹੈ, ਜਿਹੜਾ ਕਿ ਉਹਨਾਂ ਦੀ ਆਪਣੀ ਜਿਹੜੀ ਹੱਦ ਹੈ ਕਾਨੂੰਨੀ ਉਸ ਨੂੰ ਉਹ ਉਲੰਘ ਰਿਹਾ ਹੈਗਾ। ਸੋ ਇਸ ਤਰ੍ਹਾਂ ਨਾਲ ਕਾਫੀ ਸਾਰੀ ਗੱਲ। ਤੇ ਅਜੇ ਦੂਜੇ ਪਾਸੇ ਬਿਹਾਰ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਅਫੜਾ ਤਫੜੀ ਫੈਲੀ ਹੋਈ ਹੈ। ਅੱਜ ਦੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਤਵਲੀਨ ਸਿੰਘ, ਅੱਗੇ ਵੀ ਉਹ ਲਿਖਦੀ ਹੈ, ਅੱਗੇ ਵੀ ਆਮ ਤੌਰ ਤੇ ਉਹ ਬੀਜੇਪੀ ਦੇ ਥੋੜ੍ਹਾ ਹੱਕ 'ਚ ਤੇ ਕਾਂਗਰਸ ਦੇ ਕਾਫੀ ਵਿਰੁੱਧ 'ਚ ਲਿਖਦੀ ਹੁੰਦੀ ਹੈ, ਪਰ ਅੱਜ ਦਾ ਲੇਖ ਉਹਦਾ ਬਿਲਕੁਲ ਹੀ ਵਿਰੁੱਧ ਹੈਗਾ, ਬੀਜੇਪੀ ਦੇ ਖਿਲਾਫ ਹੈ, ਇਲੈਕਸ਼ਨ ਕਮਿਸ਼ਨ ਦੇ ਖਿਲਾਫ ਹੈ। ਉਹਨੇ ਆਪਣੇ ਤਜਰਬੇ ਦੱਸਿਆ ਵੀ ਮੈਂ ਜਦੋਂ ਕਿਤੇ ਬਿਹਾਰ 'ਚ ਗਈ ਸੀ ਤਾਂ ਇੱਕ ਝੁੱਗੀ ਦੇ ਵਿੱਚ ਜਾਂਦੀ ਹੈ, ਉੱਥੇ ਕਿਸੇ ਬੰਦੇ ਨਾਲ ਦੇ ਰਹਿਣ ਵਰਗੀ ਕੋਈ ਵੀ ਚੀਜ਼ ਨਹੀਂ ਸੀਗੀ। ਉਹਨਾਂ ਤੋਂ ਤੁਸੀਂ ਕਾਗਜ਼ ਮੰਗ ਰਹੇ ਹੋ ਜਿਨ੍ਹਾਂ ਨੇ ਆਧਾਰ ਕਾਰਡ ਬਣਾਉਣ ਲਈ ਪਤਾ ਨਹੀਂ ਕੀ ਕੀ ਸੌ ਸੌ ਪਾਪੜ ਵੇਲੇ ਹੋਣਗੇ, ਉਹਨਾਂ ਦੇ ਆਧਾਰ ਹੀ ਬਣਨਾ ਬਹੁਤ ਵੱਡੀ ਗੱਲ ਸੀਗੀ। ਤੇ ਤੁਸੀਂ ਕਿਹਾ ਵੀ ਸੀ ਵੀ ਹੁਣ ਸਾਰੇ ਬਾਕੀ ਕਾਰਡ ਖਤਮ ਤੇ ਇਹੀ ਚੱਲੂ, ਤੇ ਹੁਣ ਉਹ ਵੋਟਰ ਸੂਚੀ ਲਈ ਉਸ ਦਾ ਕੋਈ ਮੁੱਲ ਨਹੀਂ ਗਾ, ਉਹ ਕਾਗਜ਼ ਦਾ ਟੁਕੜਾ ਵੀ ਨਹੀਂ ਗਾ ਉਹਦੇ ਵਾਸਤੇ। ਸੋ ਇੱਕ ਇਹ ਗੱਲ ਹੈ। ਦੂਜਾ ਇਹ ਕਿ ਮਹਾਰਾਸ਼ਟਰ ਦੇ ਵਿੱਚ ਜਿਹੜਾ ਤਿੰਨ ਭਾਸ਼ਾਈ ਫਾਰਮੂਲਾ ਲਾਗੂ ਕਰਨ ਲਈ ਉੱਥੋਂ ਦੀ ਸਰਕਾਰ ਨੇ ਦੋ ਸਰਕਾਰੀ ਰੈਗੂਲੇਸ਼ਨ ਪਾਸ ਕੀਤੇ ਸੀ ਵੀ ਜਿਹੜੇ ਪਹਿਲੀ ਤੋਂ ਪੰਜਵੀਂ ਦੇ ਸਕੂਲ ਨੇ ਉੱਥੇ ਹਿੰਦੀ ਤੇ ਅੰਗਰੇਜ਼ੀ ਦੇ ਨਾਲ ਸੌਰੀ ਹਿੰਦੀ ਮਰਾਠੀ ਤੇ ਅੰਗਰੇਜ਼ੀ ਦੇ ਨਾਲ ਹਿੰਦੀ ਵੀ ਪੜ੍ਹਾਈ ਜਾਇਆ ਕਰੂਗੀ, ਉਹ ਦੋਨੇ ਕੈਂਸਲ ਹੋਏ। ਉਹਦੇ 'ਚ ਅਸੀਂ ਵੀ ਸਮਝਦੇ ਹਾਂ ਵੀ ਉਹ ਬਿਲਕੁਲ ਹੀ ਗਲਤ ਸੀਗੇ। ਮਹਾਰਾਸ਼ਟਰ ਸਰਕਾਰ ਦੇ ਹਿੰਦੀ ਨੂੰ ਥੋਪਣੀ ਜਿਹੜੀ ਹੈ ਉਹ ਬਿਲਕੁਲ ਗਲਤ ਹੈ। ਤੇ ਉੱਥੋਂ ਦੀਆਂ ਜਿਹੜੀਆਂ ਦੋ ਪਾਰਟੀਆਂ ਨੇ, ਦੋਵੇਂ ਚਾਚੇ ਤਾਇਆਂ ਦੇ ਪੁੱਤ ਨੇ, ਊਧਵ ਠਾਕਰੇ ਤੇ ਰਾਜ ਠਾਕਰੇ, ਉਹਨਾਂ ਨੇ ਕੱਲ੍ਹ ਇਕੱਠੀ ਉਹਦੀ ਜਿੱਤ ਰੈਲੀ ਕੱਢੀ ਵੀ ਅਸੀਂ ਸਰਕਾਰ ਨੂੰ ਝੁਕਾ ਦਿੱਤਾ। ਇਹ ਕੋਈ ਇਹ ਠੀਕ ਹੈ, ਪਰ ਜਿਹੜਾ ਉਹ ਮਹਾਰਾਸ਼ਟਰ ਨਿਰਮਾਣ ਨਵ ਨਿਰਮਾਣ ਸੈਨਾ ਹੈ ਅਖੌਤੀ, ਉਹ ਜਿਹੜਾ ਜੋ ਕਾਰੇ ਕਰਦੀ ਰਹੀ ਹੈ ਪਿਛਲੇ ਸਮਿਆਂ 'ਚ ਵੀ ਕਿਵੇਂ ਉਹ ਟ੍ਰੇਨਾਂ ਦੇ ਵਿੱਚੋਂ, ਰਸਤਿਆਂ ਦੇ ਵਿੱਚੋਂ ਜਿਹੜੇ ਗੈਰ ਮਰਾਠੀ ਲੋਕ ਨੇ ਯੂਪੀ ਬਿਹਾਰ ਤੋਂ ਉੱਥੇ ਮਿਹਨਤ ਕਰਨ ਗਏ ਹੋਏ, ਉਹਨਾਂ ਨੂੰ ਫੜ ਫੜ ਕੇ ਕੁੱਟਦੇ ਰਹੇ ਤੇ ਉਹ ਟ੍ਰੇਨਾਂ ਦੀਆਂ ਟ੍ਰੇਨਾਂ ਭਰੀਆਂ ਹੋਈਆਂ ਯੂਪੀ ਬਿਹਾਰ ਆਈਆਂ ਤੇ ਅਫੜਾ ਤਫੜੀ ਸਾਰੇ ਦੇਸ਼ 'ਚ ਫੈਲ ਗਈ ਵੀ ਉਹ ਵੀ ਮਰਾਠੀ ਲੋਕ ਅਸੀਂ ਇੱਥੇ ਰਹਿਣ ਨਹੀਂ ਦੇਣੇ। ਇਸ ਕਿਸਮ ਦੀਆਂ ਕਰਤੂਤਾਂ ਕਰਨ ਵਾਲਾ ਉਹ ਰਾਜ ਠਾਕਰੇ ਤੇ ਉਹਦੀ ਪਾਰਟੀ ਹੈ। ਹੁਣ ਉਹਨਾਂ ਨੇ ਕਿਸੇ ਕਾਰੋਬਾਰੀ ਦਾ ਜਾ ਕੇ ਕੁਟਾਈ ਕਰ ਦਿੱਤੀ, ਉਹਦੇ ਘਰ ਤੇ ਉਹਦੀ ਦੁਕਾਨ ਤੇ ਪੱਥਰਬਾਜੀ ਕਰ ਦਿੱਤੀ ਕਿ ਵੀ ਤੂੰ ਹਿੰਦੀ ਕਿਉਂ ਬੋਲਦਾ ਹੈ। ਇਹ ਦੂਜੀ ਕਿਸਮ ਦਾ ਅੱਤਵਾਦ ਹੈ। ਇੱਕ ਸਰਕਾਰਾਂ ਦਾ ਹੈ ਵੀ ਉਹ ਹਿੰਦੀ ਠੋਸ ਰਹੇ ਹੈ, ਉਹ ਗਲਤ ਹੈ। ਦੂਜੇ ਬੰਨੇ ਜੇ ਕਿਸੇ ਬੰਦੇ ਨੂੰ ਪਹਿਲਾਂ ਤੋਂ ਹਿੰਦੀ ਹੀ ਆਉਂਦੀ ਹੈ, ਮਰਾਠੀ ਨਹੀਂ ਆਉਂਦੀ, ਉਹ ਹਿੰਦੀ ਬੋਲਦਾ, ਇਹ ਕੋਈ ਉਹ ਕੋਈ ਗੁਨਾਹ ਨਹੀਂ ਉਹਨੇ ਕਰਤਾ ਵੀ ਉਹਨੂੰ ਕੁੱਟਿਆ ਜਾਵੇ ਤੇ ਉਹਦੀਆਂ ਦੁਕਾਨਾਂ ਤੋੜੀਆਂ ਜਾਣ। ਬਿਲਕੁਲ ਗੁੰਡਾਗਰਦੀ ਹੈ। ਅਸੀਂ ਸਾਡੇ ਪੰਜਾਬ 'ਚ ਵੀ ਦੇਖਦੇ ਹਾਂ ਕਈ ਲੋਕ ਅਜਿਹੀ ਜਿਹੜੀ ਹੈ ਜਿਹੜੀ ਬਹੁਤ ਹੀ ਇੱਕ ਕਿਸਮ ਦੀ ਅੱਤਵਾਦੀ ਕਿਸਮ ਦੀ ਕਾਰਵਾਈ ਕਰਨ ਨੂੰ ਤਿਆਰ ਰਹਿੰਦੇ ਹੈ ਵੀ ਅਸੀਂ ਇੱਥੇ ਪੰਜਾਬੀ ਦੇ ਜਿਹੜੇ ਗੈਰ ਪੰਜਾਬੀ ਹੈ ਉਹਦਾ ਇੱਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹੈ। ਅਸੀਂ ਸਮਝਦੇ ਹਾਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਗੈਰ ਪੰਜਾਬੀ ਲੋਕ ਰਹਿੰਦੇ ਹੈ, ਉਹਨਾਂ ਦੇ ਬੱਚੇ ਇੱਥੋਂ ਦੇ ਸਕੂਲਾਂ ਕਾਲਜਾਂ ਦੇ ਵਿੱਚ ਜੋ ਸਾਡੇ ਪੜ੍ਹਾਈ ਦਾ ਸਿਸਟਮ ਹੈ ਉਹ ਉਹੀ ਪੰਜਾਬੀ ਦੇ ਸਬਜੈਕਟ ਪੜ੍ਹਦੇ ਆ ਜਿਹੜੇ ਸਾਡੇ ਪੰਜਾਬੀ ਲੋਕ ਪੜ੍ਹਦੇ ਆ। ਠੀਕ, ਜੇ ਉਹਨਾਂ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਉਹ ਹਿੰਦੀ ਬੋਲਦੇ ਆ, ਉਹ ਆਪਣੀ ਜਿਹੜੀ ਮਲਿਆਲੀ ਭਾਸ਼ਾ ਬੋਲਦੇ ਆ, ਗੁਜਰਾਤੀ ਬੋਲਦੇ ਆ, ਉਹ ਭੋਜਪੁਰੀ ਬੋਲਦੇ ਆ, ਉਹ ਮੈਥਲੀ ਭਾਸ਼ਾ ਬੋਲਦੇ ਆ, ਕੋਈ ਹੋਰ ਬੰਗਲਾ ਬੋਲਦੇ ਆ, ਕੋਈ ਗੱਲ ਨਹੀਂ, ਸਾਨੂੰ ਕਾਹਦਾ ਦੁੱਖ ਹੈ। ਉਹਨਾਂ ਦੇ ਬੱਚੇ ਪੰਜਾਬੀ ਸਿੱਖ ਰਹੇ ਆ ਸਕੂਲਾਂ 'ਚ ਤੇ ਕਾਲਜਾਂ ਦੇ ਵਿੱਚ, ਠੀਕ ਹੈ, ਉਹਨਾਂ ਨੂੰ ਸਿੱਖਣੀ ਚਾਹੀਦੀ ਹੈ ਜੇ ਉਹਨਾਂ ਨੇ ਇੱਥੇ ਰਹਿਣਾ ਹੈ ਜਾਂ ਕੁਛ ਕਰਨਾ ਹੈਗਾ। ਸੋ ਇਹ ਨਵੀਂ ਕਿਸਮ ਦਾ ਅੱਤਵਾਦ ਹੈ ਜਿਹੜਾ ਜਿਹੜਾ ਬਹੁਤ ਹੀ ਖਤਰਨਾਕ ਹੈ। ਅਸੀਂ ਇਹਦੀ ਵੀ ਨਿੰਦਾ ਕਰਦੇ ਹਾਂ ਇਸ ਕਿਸਮ ਦੀ ਜਿਹੜੀ ਉਹ ਮਰਾਠਾ ਮਹਾਰਾਸ਼ਟਰ ਦੇ ਵਿੱਚ ਕਰ ਰਹੇ ਹੈ।
ਤੇ ਦੂਜਾ ਉਸ ਦੇ ਨਾਂ ਦੇ ਉੱਤੇ ਜਿਹੜਾ ਬੀਜੇਪੀ ਦਾ ਇੱਕ ਮੰਤਰੀ ਹੈਗਾ ਨਿਤੇਸ਼ ਰਾਣੇ, ਉਹ ਇਹਨੂੰ ਹੋਰ ਫਿਰਕੂ ਰੰਗ ਦੇ ਰਿਹਾ। ਕਹਿੰਦਾ ਦੇਖੋ ਇਹਨਾਂ ਨੇ ਆ ਕੇ ਕੁੱਟਿਆ ਤਾਂ ਕੌਣ, ਹਿੰਦੂ ਕੁੱਟਿਆ। ਕਹਿੰਦਾ ਉਹ ਜਿਹੜਾ ਜਵੇਦ ਅਖਤਰ ਹੈ ਉੱਥੇ ਉਹ ਹਿੰਦੀ ਬੋਲਦਾ, ਉਹਨੂੰ ਕਿਉਂ ਨਹੀਂ ਕੁੱਟਿਆ ਜਾ ਕੇ? ਉੱਥੇ ਜਿਹੜੇ ਸਲਮਾਨ ਖਾਨ ਤੇ ਸ਼ਾਹਰੁਖ ਖਾਨ ਨੇ ਉਹਨਾਂ ਨੂੰ ਕਿਉਂ ਨਹੀਂ ਕੁੱਟਿਆ? ਜਾਣੀ ਉਹ ਇਹਨੂੰ ਫਿਰਕੂ ਹੈ, ਫਿਰ ਦੁਬਾਰਾ ਫਿਰਕੂ ਰੰਗ ਤੋਂ। ਜਾਣੀ ਉਹ ਜਿਹੜਾ ਉਹਨਾਂ ਨੇ ਹਿੰਦੀ ਥੋਪਣ ਦੀ ਕਰਤੂਤ ਕੀਤੀ ਸੀ ਉਹਦੇ ਤੇ ਸ਼ਰਮਸ਼ਾਰ ਨਹੀਂ ਹੈ। ਤੇ ਇਹ ਜਿਹੜੇ ਬੰਦੇ ਹੈ ਇਹ ਮਰਾਠੀ ਅੱਤਵਾਦ ਫੈਲਾ ਰਹੇ ਹੈ, ਇਹਦੇ ਖਿਲਾਫ ਨਹੀਂ, ਉਹਦੇ 'ਚ ਵੀ ਹਿੰਦੂ ਮੁਸਲਮਾਨ, ਜਾਣੀ ਇਹ ਐਡੀ ਸ਼ਰਮ ਵਾਲੀ ਗੱਲ। ਦੂਸਰੇ ਪਾਸੇ ਜਿਹੜਾ ਕਾਂਵੜ ਯਾਤਰਾ ਸ਼ੁਰੂ ਹੋਣੀ ਹੈ, ਪਿਛਲੇ ਸਾਲ ਉਹਨਾਂ ਨੇ ਕਿਹਾ ਸੀ ਵੀ ਆਪਣੀਆਂ ਦੁਕਾਨਾਂ ਤੇ ਰੇਹੜੀਆਂ ਤੇ ਤੁਸੀਂ ਆਪਣੇ ਨਾਂ ਤੇ ਬਾਕਾਇਦਾ ਲਿਖੋ। ਤੇ ਦੂਜਾ ਉਦੋਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਰੋਕਤਾ ਸੀਗਾ, ਉਹਨਾਂ ਨੂੰ ਝਾੜਾਂ ਪਾਈਆਂ ਸੀਗੀਆਂ ਸਰਕਾਰਾਂ ਨੂੰ, ਉੱਤਰਾਖੰਡ ਦੀ ਨੂੰ ਵੀ ਤੇ ਯੂਪੀ ਦੀ ਨੂੰ ਵੀ। ਹੁਣ ਉਹਨਾਂ ਨੇ ਨਵਾਂ ਤਰੀਕਾ ਕੱਢ ਲਿਆ ਵੀ ਜਿਹੜੀਆਂ ਤੁਹਾਡੀਆਂ ਦੁਕਾਨਾਂ ਤੇ ਹੋਰ ਇਹ ਰਜਿਸਟਰਡ ਨੇ ਉਹਨਾਂ ਦੇ ਰਜਿਸਟਰਡ ਨਾਂ ਲਿਖੇ ਜਾਣ ਤੇ ਉਹਨਾਂ ਦੇ ਉੱਤੇ ਇੱਕ ਅਸੀਂ ਜਿਹੜਾ ਹੈਗਾ ਕਿਊ ਆਰ ਕੋਡ ਲਾਵਾਂਗੇ, ਉਹਨੂੰ ਸਕੈਨ ਕਰਕੇ ਲੋਕਾਂ ਨੂੰ ਪਤਾ ਲੱਗ ਜੂ ਵੀ ਇਹਦਾ ਮਾਲਕ ਕੌਣ ਹੈ, ਕੀ ਹੈ, ਫਲਾਣਾ ਧਮਕਾ ਹੈ। ਜਾਣੀ ਹੁਣ ਇੱਕ ਦੂਜਾ ਤਰੀਕਾ ਫੜ ਲਿਆ, ਕੰਨ ਦੂਜੀ ਤਰੀਕੇ ਨਾਲ ਫੜ ਲਿਆ। ਅਸੀਂ ਦੇਖ ਰਹੇ ਹਾਂ ਵੀ ਜਿਹੜੀ ਇੱਧਰਲੇ ਪਾਸੇ ਅਮਰਨਾਥ ਯਾਤਰਾ ਜਾ ਰਹੀ ਹੈ, ਜਿੱਥੇ ਮੁਸਲਿਮ ਬਹੁਗਿਣਤੀ ਲੋਕਾਂ ਦੇ ਏਰੀਏ ਚੋਂ ਲੰਘਦੀ ਹੈ, ਉਹ ਸਵਾਗਤ ਕਰਦੇ ਹੈ ਦਿਲ ਖੋਲ੍ਹ ਕੇ। ਇੱਥੇ ਉਹਨਾਂ ਨੂੰ ਡਰਾ ਕੇ ਵੀ ਜਿਵੇਂ ਉਹ ਉੱਥੇ ਜੇ ਰੇਹੜੀ ਲਾ ਲਈ ਉਹਨਾਂ ਨੇ ਜਾਂ ਕੋਈ ਦੁਕਾਨ ਖੋਲ੍ਹੀ ਹੋਈ ਹੈ ਜਾਂ ਕੁਛ ਹੋਰ ਕਰਿਆ ਹੋਇਆ, ਉਹ ਪਤਾ ਨਹੀਂ ਕਿੱਡੇ ਕੁ ਗੁਨਾਹਗਾਰ ਨੇ। ਇਹ ਬਿਲਕੁਲ ਹੀ ਨਫ਼ਰਤੀ ਰਾਜਨੀਤੀ ਚੱਲ ਰਹੀ ਹੈ, ਇਸ ਨੂੰ ਰੋਕਣ ਦੀ ਲੋੜ ਹੈ। ਦੇਸ਼ ਦੇ ਲੋਕਾਂ ਨੂੰ ਵੀ ਇਸ ਗੱਲ ਤੋਂ ਸੁਚੇਤ ਹੋਣ ਦੀ ਲੋੜ ਹੈ। ਅਗਲੀ ਗੱਲ ਦੋਸਤੋ, ਬੀਜੇਪੀ ਦੇ ਵਿੱਚ ਇੱਕ ਐਮਐਲਏ ਹੈ ਬੀਜੇਪੀ ਦਾ ਆਪਣੇ ਉੜੀਸਾ ਦੇ ਵਿੱਚ, ਸੰਤੋਸ਼ ਖਾਟੂਆ। ਉਸ ਖਾਟੂਆ ਸਾਹਿਬ ਤੇ ਕੇਸ ਦਰਜ ਹੋ ਗਿਆ। ਹੋਇਆ ਇਹ ਕਿ ਉੱਥੋਂ ਦੀ ਇੱਕ ਬੀਜੇਡੀ ਭਾਰਤ ਜਿਹੜਾ ਬੀਜੂ ਜਨਤਾ ਦਲ ਹੈ ਉੱਥੋਂ ਦਾ, ਜਿਨ੍ਹਾਂ ਦੀ ਸਰਕਾਰ ਰਹੀ ਹੈ ਪਿਛਲੇ ਲੰਬਾ ਸਮਾਂ, ਨਵੀਨ ਪਟਨਾਇਕ ਉਹਦੇ ਮੁੱਖ ਮੰਤਰੀ ਰਹੇ ਹੈ, ਉਹਨਾਂ ਦੀ ਇੱਕ ਆਗੂ ਲੇਖਾਸਰੀ ਸਮੰਤ ਸਿੰਗਰ, ਉਸ ਦੇ ਵਿਰੁੱਧ ਨਿੱਜੀ ਤੇ ਔਰਤ ਵਿਰੋਧੀ ਟਿੱਪਣੀਆਂ ਉਹਦੇ ਤੇ ਕੀਤੀਆਂ ਨੇ। ਉਹਨੇ ਕਿਹਾ ਕਿ ਵੀ ਮੈਂ ਉਹ ਗੱਲਾਂ ਲਿਖ ਨਹੀਂ ਸਕਦੀ ਜਿਹੜੀਆਂ ਉਹਨੇ ਮੇਰੇ ਬਾਰੇ ਕਹੀਆਂ ਨੇ, ਬੋਲੀਆਂ ਨੇ, ਮੈਨੂੰ ਤਾਂ ਆਪ ਹੀ ਸ਼ਰਮ ਆਉਂਦੀ ਹੈ। ਉਹਨੇ ਇਕੱਲੀ ਮੇਰੇ ਨਹੀਂ, ਉੜੀਸਾ ਦੀਆਂ ਤੇ ਭਾਰਤ ਦੀਆਂ ਸਾਰੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਹੈ। ਕੀ ਮੋਦੀ ਸਾਹਿਬ ਜਿਹੜੇ ਕਦੇ-ਕਦੇ ਗੱਲ ਕਰਦੇ ਆ ਔਰਤਾਂ ਦੀ, ਕੀ ਉਹਨਾਂ ਨੂੰ ਸ਼ਰਮ ਆਊਗੀ ਇਹ ਪੜ੍ਹ ਕੇ? ਕੀ ਉਹ ਉਹਦੇ ਤੇ ਐਕਸ਼ਨ ਲੈਣਗੇ? ਨਵੀਨ ਪਟਨਾਇਕ ਨੇ ਵੀ ਉੱਥੋਂ ਦੀ ਬੀਜੇਪੀ ਤੋਂ ਪੁੱਛਿਆ ਵੀ ਤੁਸੀਂ ਇਸ ਵਿਰੁੱਧ ਪਾਰਟੀ ਦੇ ਤੌਰ ਤੇ ਕੀ ਐਕਸ਼ਨ ਲੈ ਰਹੇ ਹੋ? ਕੀ ਹਾਲੇ ਵੀ ਉਹ ਤੁਹਾਡਾ ਸਤਿਕਾਰਯੋਗ ਐਮਐਲਏ ਹੈ? ਕੀ ਤੁਸੀਂ ਔਰਤਾਂ ਦਾ ਇਹੀ ਸਤਿਕਾਰ ਕਰਦੇ ਹੋ? ਉਸ ਬੀਬੀ ਨੇ ਇਹ ਵੀ ਕਿਹਾ ਕਿ ਵੀ ਜਿਹੜਾ ਔਰਤਾਂ ਦੇ ਵਿਰੁੱਧ ਜ਼ੁਲਮ ਹੋ ਰਿਹਾ ਉੜੀਸਾ ਦੇ ਵਿੱਚ ਇੱਕ ਤੋਂ ਵੱਧ ਇੱਕ, ਉਹਦੇ ਜਿਹੜਾ ਉਹਦੀ ਜੜ੍ਹ ਹੈ ਜਿਹੜੀ ਅਜਿਹੇ ਲੋਕਾਂ ਦੀ ਮਾਨਸਿਕਤਾ ਹੈ ਜਿਹੜੇ ਬੀਜੇਪੀ ਦੇ ਵੱਡੇ ਆਗੂ ਬਣੇ ਹੋਏ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਲਾਸਟ, ਵੀ ਟਰੰਪ ਨੇ ਜਿਹੜਾ ਹੈ ਉਹ ਉਹਨੇ ਕੱਲ੍ਹ ਕਹਿਤਾ, ਕੱਲ੍ਹ ਜਿਹੜਾ ਭਾਰਤੀ ਗਿਆ ਹੋਇਆ ਸੀਗਾ ਆਪਣਾ ਗੋਇਲ, ਪਿਊਸ਼ ਗੋਇਲ, ਉਹ ਵਾਪਸ ਆ ਗਿਆ ਤੇ ਪਹਿਲਾਂ ਤਾਂ ਲੰਬਾ ਸਮਾਂ ਉੱਥੇ ਠਹਿਰੇ, ਗੱਲਾਂ ਬਾਤਾਂ ਕਰਦੇ ਰਹੇ, ਕੋਈ ਗੱਲ ਨਿਕਲੀ ਨਹੀਂ, ਤੇ ਫਿਰ ਬਿਆਨ ਦਿੱਤਾ ਵੀ ਸਾਡੇ ਤੇ ਜਿਹੜੀ ਆ ਡੈੱਡਲਾਈਨ ਰੱਖੀ ਹੋਈ ਹੈ ਨੌ ਜੁਲਾਈ, ਇਹ ਇਸ ਤਰ੍ਹਾਂ ਤਲਵਾਰ ਤੇ ਰੱਖ ਕੇ ਸਮਝੌਤੇ ਨਹੀਂ ਹੁੰਦੇ। ਗੱਲ ਤਾਂ ਠੀਕ ਹੈ, ਪਰ ਇਹ ਤਾਂ ਡੈੱਡਲਾਈਨ ਬਹੁਤ ਪਹਿਲਾਂ ਦੀ ਰੱਖੀ ਹੋਈ ਹੈ। ਜਦੋਂ ਤੁਸੀਂ ਗੱਲਬਾਤ ਲਈ ਗਏ ਸੀ ਉਦੋਂ ਵੀ ਰੱਖੀ ਹੋਈ ਸੀ, ਤੁਸੀਂ ਉਦੋਂ ਹੀ ਕਿਉਂ ਨਹੀਂ ਕਿਹਾ ਵੀ ਇਹ ਡੈੱਡਲਾਈਨਾਂ ਦਾ ਕੋਈ ਕੰਮ ਨਹੀਂ, ਜਿੱਦਣ ਜੇ ਸਾਡਾ ਸਮਝੌਤਾ ਦਸ ਦਿਨ ਨੂੰ ਹੋ ਗਿਆ ਤਾਂ ਦਸ ਦਿਨ ਨੂੰ ਕਰ ਲਾਂਗੇ, ਜੇ ਪੰਦਰਾਂ ਦਿਨਾਂ ਨੂੰ ਹੋ ਗਿਆ ਪੰਦਰਾਂ ਦਿਨਾਂ ਨੂੰ ਕਰ ਲਾਂਗੇ, ਨਾ ਹੋਇਆ ਤਾਂ ਨਾ ਸਹੀ, ਕੋਈ ਡੈੱਡਲਾਈਨ ਨਹੀਂ। ਉਦੋਂ ਨਹੀਂ ਕਿਹਾ, ਉਦੋਂ ਤਾਂ ਲੰਬੇ ਵਿਸ਼ੇ ਰਹੇ, ਉਹ ਸਾਡੇ ਬੱਚਿਆਂ ਨੂੰ ਉੱਥੋਂ ਲਿਆਇਆ ਬੇੜੀਆਂ ਦੇ ਵਿੱਚ, ਉਦੋਂ ਤੁਸੀਂ ਚੁੱਪ ਰਹੇ। ਹੋਰ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਤੁਸੀਂ ਚੁੱਪ ਰਹੇ, ਤੁਸੀਂ ਦਬੇ ਰਹੇ। ਉਹਦੇ ਤੇ ਰਾਹੁਲ ਗਾਂਧੀ ਨੇ ਕਹਿ ਦਿੱਤਾ ਵੀ ਲੈ ਪੱਕਾ ਦੇਖਿਓ ਨੌ ਤਰੀਕ ਤੱਕ ਮੋਦੀ ਨੇ ਫੇਰ ਝੁਕ ਜਾਣਾ। ਹੁਣ ਇਹ ਤਾਂ ਆਉਣ ਵਾਲੀ ਗੱਲ ਨੇ ਦੱਸਣਾ। ਉਹ ਕਿਵੇਂ ਹੈ, ਜਿਵੇਂ ਕੋਈ ਗੁੰਡਾ ਹੁੰਦਾ ਨਾ ਵੀ ਓਏ ਬੰਦਿਆ ਗੱਲ ਸੁਣ ਇੱਧਰ, ਆਹ ਕੰਮ ਕਰ, ਨਹੀਂ ਫਿਰ ਮੇਰੇ ਹੱਥ ਚਾਕੂ ਹੈ, ਦੇਖੀ ਫਿਰ ਆਇਆ ਤੇਰੇ ਵੱਲ। ਟਰੰਪ ਕੱਲ੍ਹ ਕਹਿ ਰਿਹਾ, ਕਹਿੰਦਾ ਮੈਂ ਬਾਰਾਂ ਚਿੱਠੀਆਂ ਤੇ ਦਸਤਖਤ ਕਰ ਲਏ ਵੀ ਕਿਹੜੇ ਦੇਸ਼ ਤੇ ਕਿੰਨਾ ਮੈਂ ਟੈਕਸ ਲਾਉਣਾ, ਟੈਰਿਫ ਲਾਉਣਾ, ਇਹ ਮੈਂ ਪੋਸਟ ਕਰਨਾ ਤੇ ਉਹ ਬੰਦੇ ਤਿਆਰ ਰਹਿਣ। ਜਾਣੀ ਗੁੰਡਾ ਜਿਵੇਂ ਹੁੰਦਾ ਨਾ, ਗੁੰਡਾ ਡਾਂਗ ਡਾਂਗ ਲੈ ਕੇ ਖੜਾ ਹੋਇਆ ਵੀ ਦੇਖੋ ਆਹ ਗੱਲ ਮੇਰੀ ਮੰਨੋ, ਨਹੀਂ ਫਿਰ ਡਾਂਗ ਤਾਂ ਤੁਹਾਡੇ ਸਿਰ 'ਚ ਆਈ। ਉਸ ਗੁੰਡੇ ਦਾ ਭਾਰਤ ਦੇ ਲੋਕਾਂ ਦੇ ਸਹਿਯੋਗ ਨਾਲ ਸਰਕਾਰ ਨੂੰ ਡਟ ਕੇ ਟਾਕਰਾ ਕਰਨਾ ਚਾਹੀਦਾ ਹੈ। ਜੇ ਉਹਦੀਆਂ ਸ਼ਰਤਾਂ ਮੰਨ ਲਈਆਂ ਤਾਂ ਭਾਰਤ ਦੀ ਖੇਤੀ ਬਚਣੀ ਨਹੀਂ, ਭਾਰਤ ਦਾ ਜਿਹੜਾ ਡੇਅਰੀ ਸੈਕਟਰ ਹੈ ਉਹ ਬਚਣਾ ਨਹੀਂ। ਉਸ ਨੂੰ ਦੋ ਟੁੱਕ ਨਾ ਕਹਿਣ ਦੀ ਲੋੜ ਹੈ। ਬਹੁਤ ਸਾਰੀ ਦੁਨੀਆ ਦੀ ਵੱਡੀ ਮੰਡੀ ਹੈ, ਉਸ ਵੱਡੀ ਮੰਡੀ ਦੇ ਵਿੱਚ ਆਪਾਂ ਸਾਡਾ ਭਾਰਤ ਬਹੁਤ ਕੁਝ ਕਰ ਸਕਦਾ ਹੈ। ਇਕੱਲੇ ਅਮਰੀਕਾ ਤੇ ਇਸ ਤਰ੍ਹਾਂ ਦੀ ਨਿਰਭਰਤਾ ਜਿਹੜੀ ਹੈ ਉਹ ਸਾਨੂੰ ਬਹੁਤ ਮਹਿੰਗੀ ਪੈ ਰਹੀ ਹੈ ਤੇ ਗਾਹਾਂ ਵਾਸਤੇ ਹੋਰ ਮਹਿੰਗੀ ਪੈ ਸਕਦੀ ਹੈ। ਸਾਨੂੰ ਦੋ ਟੁੱਕੀ ਨਾ ਕਹਿਣੀ ਚਾਹੀਦੀ, ਅਸੀਂ ਗੱਲਬਾਤ ਲਈ ਨਹੀਂ ਜਾਂਦੇ। ਚੀਨ ਦੇ ਉੱਤੇ ਉਹਨੇ ਲਾਏ ਸੀ, ਉਹਨਾਂ ਨੇ ਕਿਹਾ ਵੀ ਓਕੇ ਫਾਈਨ, ਅਸੀਂ ਤੁਹਾਡੇ ਤੇ ਲਾਤੇ, ਕਰ ਲਓ ਕੀ ਕਰਨਾ। ਉਹਨੇ ਫਿਰ ਹੋਰ ਵਧਾਤੇ, ਉਹਨੇ ਹੋਰ ਵਧਾਤੇ। ਮੁੜ ਕੇ ਉਹੀ ਟਰੰਪ ਉਸੇ ਚੀਨ ਨਾਲ ਉਸੇ ਤਰ੍ਹਾਂ ਹੀ ਸਮਝੌਤੇ ਕਰਦਾ ਰਿਹਾ। ਸੋ ਹੱਥਾਂ ਬਾਝ ਕਰਾ ਰਿਹਾ, ਵੈਰੀ ਮਿੱਤ ਨਾ ਹੋਏ। ਤੁਸੀਂ ਅਸਲ 'ਚ ਉਹਦੀਆਂ ਮਿੰਨਤਾਂ ਕੱਢ ਰਹੇ ਹੋ, ਉਹ ਹੋਰ ਚਾਂਬਲ ਰਹੇ ਹੈ ਤੇ ਉਹ ਸਾਰੀ ਦੁਨੀਆ ਨੂੰ ਇਹ ਡਿਕਟੇਟ ਕਰ ਰਿਹਾ ਵੀ ਮੈਂ ਜੋ ਕਹਤਾ ਆਹੀ ਠੀਕ ਹੈ। ਤੇ ਇਹ ਸਾਨੂੰ ਸਾਡੇ ਦੇਸ਼ ਦੀ ਤਾਕਤ ਸਾਡੇ ਦੇਸ਼ ਦੇ ਲੋਕਾਂ 'ਚ ਹੈ, ਉਸ ਤਾਕਤ ਨੂੰ ਵਰਤਣਾ ਚਾਹੀਦਾ, ਮੋਦੀ 'ਚ ਨਹੀਂ ਤਾਕਤ। ਅੱਜ ਦੀ ਗੱਲ 'ਚ ਇੰਨਾ।